ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਨਵਰਾਤਿਆਂ ਦੇ ਦਿਨ ਚੱਲ ਰਹੇ ਆ ਤੇ ਬਹੁਤਿਆਂ ਨੇ ਵਰਤ ਰੱਖੇ ਹੋਏ ਆ, ਤੇ ਜਦੋਂ ਹੀ ਕੁਝ ਸਪੈਸ਼ਲ ਜਿਹਾ ਖਾਣ ਨੂੰ ਦਿਲ ਕਰੇ, ਉਹ ਵੀ ਮਿੱਠਾ, ਤਾਂ ਇਹ ਖੀਰ ਬਣਾ ਕੇ ਇੱਕ ਵਾਰੀ ਜ਼ਰੂਰ ਦੇਖਿਓ, ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ। ਨਾਲੇ ਇਸ ਖੀਰ ਨਾਲ ਤੁਹਾਨੂੰ ਬਹੁਤ ਜ਼ਿਆਦਾ ਐਨਰਜੀ ਮਿਲੂਗੀ, ਕਿਉਂਕਿ ਵਰਤਾਂ ਕਰਕੇ ਸਾਰਿਆਂ ਦਾ ਹੀ ਥੋੜ੍ਹਾ ਜਿਹਾ ਸਰੀਰ ਡਾਊਨ ਹੋ ਜਾਂਦਾ। ਤੇ ਉਸ ਦੇ ਲਈ ਆਪਾਂ ਲਏ ਹੈ ਜੀ ਸੰਖਾਂ ਦੇ ਚਾਵਲ। ਇਹਨੂੰ ਕਈ ਭਗਰ ਖੀਰ ਵੀ ਕਹਿ ਦਿੰਦੇ ਆ, ਪਰ ਆਪਾਂ ਇਹਨੂੰ ਸੰਖਾਂ ਦੇ ਚਾਵਲ ਕਹਿੰਦੇ ਆ, ਜਿਹੜੇ ਵਰਤ ਵਿੱਚ ਸਪੈਸ਼ਲੀ ਖਾਧੇ ਜਾਂਦੇ ਆ। ਬਿਲਕੁਲ ਛੋਟੇ ਛੋਟੇ ਜਿਹੇ ਦਾਣਿਆਂ ਵਰਗੇ ਹੁੰਦੇ ਆ, ਸਭ ਨੂੰ ਪਤਾ ਹੋਊਗਾ। ਉਸ ਤੋਂ ਬਾਅਦ ਜਿੰਨੀ ਤੁਸੀਂ ਖੀਰ ਤਿਆਰ ਕਰਨੀ ਹੈ, ਉਸ ਹਿਸਾਬ ਨਾਲ ਚਾਵਲ ਲੈ ਕੇ 5-6 ਮਿੰਟਾਂ ਦੇ ਲਈ ਇਹਨੂੰ ਚੰਗੀ ਤਰ੍ਹਾਂ ਭਿਉਂ ਕੇ ਰੱਖ ਦੇਣਾ ਹੈਗਾ। ਪਹਿਲਾਂ ਇਹਨਾਂ ਨੂੰ ਤੁਸੀਂ ਸਾਫ਼ ਕਰ ਲਿਓ। ਉਸ ਤੋਂ ਬਾਅਦ ਇਹਦੇ ਲਈ ਲਏ ਜੀ ਆਪਾਂ ਇੱਕ ਕੌਲੀ ਮਖਾਣਿਆਂ ਦੀ। ਇਹ ਸਾਰੀਆਂ ਚੀਜ਼ਾਂ ਲਿਓ, ਕਿਉਂਕਿ ਇਹ ਚੀਜ਼ਾਂ ਨਾਲ ਟੇਸਟੀ ਬਣਦੀ ਹੈ ਤੇ ਬਾਕੀ ਜਿਹੜੀ ਖੀਰ ਹੈ ਉਹ ਸਰੀਰ ਨੂੰ ਐਨਰਜੀ ਦਿੰਦੀ ਹੈ। ਸਭ ਤੋਂ ਪਹਿਲਾਂ ਕੜਾਹੀ ਵਿੱਚ ਆਪਾਂ ਪਾਵਾਂਗੇ ਅੱਧਾ ਕੁ ਚਮਚ ਦੇਸੀ ਘਿਓ ਦਾ। ਉਸ ਤੋਂ ਬਾਅਦ ਜਿਹੜੇ ਆਪਣੇ ਮਖਾਣੇ ਸੀਗੇ, ਫੁੱਲ ਮਖਾਣੇ ਇਹਨੂੰ ਕਹਿ ਦਿੰਦੇ ਆ, ਤੇ ਇਹ ਆਪਾਂ ਇਹਦੇ ਵਿੱਚ ਭੁੰਨ ਲਾਂਗੇ ਚੰਗੀ ਤਰ੍ਹਾਂ। ਜਦੋਂ ਹੀ ਇਹ ਆਪਣਾ ਰੰਗ ਹੈ ਜਿਹੜਾ ਉਹ ਹਲਕਾ ਜਿਹਾ ਚੇਂਜ ਕਰ ਗਏ, ਤਾਂ ਆਪਾਂ ਇਹਨਾਂ ਨੂੰ ਬਾਹਰ ਕੱਢ ਲਾਂਗੇ। ਉਸ ਤੋਂ ਬਾਅਦ ਤੁਸੀਂ ਲਿਓ ਆਪਣੀ ਮਰਜ਼ੀ ਦੇ ਡਰਾਈ ਫਰੂਟ ਜਿਹੜੇ ਤੁਹਾਨੂੰ ਪਸੰਦ ਹੈ। ਆਪਾਂ ਇੱਥੇ ਲਏ ਜੀ ਕਾਜੂ ਤੇ ਬਦਾਮ। ਥੋੜ੍ਹਾ ਜਿਹਾ ਘਿਓ ਆਪਾਂ ਹੋਰ ਪਾ ਲਿਆ, ਕਿਉਂਕਿ ਆਪਣੇ ਕੋਲੇ ਘੱਟ ਸੀ, ਜਿਹੜਾ ਕਿ ਮਖਾਣਿਆਂ ਨੇ ਸੋਖ ਲਿਆ। ਤੇ ਜਦੋਂ ਹੀ ਇਹ ਥੋੜ੍ਹੇ ਜਿਹੇ ਕਾਜੂ ਬਦਾਮ ਫੁੱਲ ਜੇ ਗਏ, ਤਾਂ ਇਹਨਾਂ ਨੂੰ ਵੀ ਤੁਸੀਂ ਬਾਹਰ ਕੱਢ ਲਿਓ। ਇਹ ਰੋਸਟ ਕਰਨ ਨਾਲ ਜਿਹੜਾ ਇਹਨਾਂ ਦਾ ਟੇਸਟ ਹੈ ਹੋਰ ਵਧੀਆ ਹੋ ਜਾਂਦਾ। ਜੇ ਕੜਾਹੀ ਵਿੱਚ ਘਿਓ ਜ਼ਿਆਦਾ ਬਚ ਗਿਆ ਹੋਇਆ ਤਾਂ ਤੁਸੀਂ ਬਾਹਰ ਕੱਢ ਲਿਓ, ਨਹੀਂ ਉਸੇ ਤਰ੍ਹਾਂ ਹੀ ਇਹਦੇ ਵਿੱਚ ਤੁਸੀਂ ਗਰਮ ਦੁੱਧ ਪਾ ਦਿਓ। ਜਿੰਨੇ ਦੁੱਧ ਦੀ ਤੁਸੀਂ ਖੀਰ ਤਿਆਰ ਕਰਨੀ ਹੈ, ਉਹਨੂੰ ਤੁਸੀਂ ਪਹਿਲਾਂ ਹੀ ਗਰਮ ਕਰ ਲਿਓ, ਤਾਂ ਕਿ ਜਿਹੜਾ ਖੀਰ ਬਣਨ ਤੇ ਸਮਾਂ ਜ਼ਿਆਦਾ ਨਾ ਲੱਗੇ। ਇਹ ਖੀਰ ਜਦੋਂ ਤੁਸੀਂ ਬਣਾ ਲਈ, ਇਹਨੂੰ 2-3 ਦਿਨ ਲਈ ਆਰਾਮ ਨਾਲ ਸਟੋਰ ਕਰ ਸਕਦੇ ਹੋ ਤੇ ਇੰਨੀ ਜ਼ਿਆਦਾ ਟੇਸਟੀ ਬਣਦੀ ਹੈ ਤੇ ਤੁਹਾਡਾ ਵਰਤਾਂ ਤੋਂ ਬਿਨਾਂ ਵੀ ਬਣਾ ਕੇ ਖਾਣ ਨੂੰ ਇਹਨੂੰ ਬੜਾ ਦਿਲ ਕਰੂਗਾ। ਉਸ ਤੋਂ ਬਾਅਦ ਜੀ ਦੁੱਧ ਨੇ ਜਦੋਂ ਉਬਾਲਾ ਲੈ ਲਿਆ, ਤਾਂ ਆਪਾਂ ਇਹਦੇ ਵਿੱਚ ਚਾਵਲ ਪਾ ਦਾਂਗੇ ਤੇ ਇਹਨੂੰ ਕਰਾਂਗੇ ਚੰਗੀ ਤਰ੍ਹਾਂ ਮਿਕਸ। ਜਦੋਂ ਹੀ ਇਹਨੂੰ ਹਿਲਾਉਂਗੇ ਤਾਂ ਇਹ ਆਪਣੇ ਆਪ ਹੀ ਇਹ ਫੁੱਲਦੇ ਜਾਣਗੇ। ਇਹਦੇ ਹਿਸਾਬ ਦੇ ਨਾਲ ਤੁਸੀਂ ਥੋੜ੍ਹੇ ਜਿਹੇ ਚਾਵਲ ਲਿਓ, ਜਿਵੇਂ 1 ਕਿਲੋ ਦੁੱਧ ਦੇ ਵਿੱਚ ਆਪਾਂ ਅੱਧੀ ਕੌਲੀ ਤੋਂ ਵੀ ਘੱਟ ਚਾਵਲ ਲਏ ਆ, ਤਾਂ ਕਿ ਇਹ ਜ਼ਿਆਦਾ ਫੁੱਲ ਜਾਂਦੇ ਆ। ਉਸ ਤੋਂ ਬਾਅਦ ਇਹਦੇ ਵਿੱਚ ਪਾਇਆ ਜੀ ਆਪਾਂ ਇਲਾਇਚੀ ਪਾਊਡਰ। ਚੀਜ਼ਾਂ ਉਹ ਪਾਇਓ ਜਿਹੜੀਆਂ ਤੁਸੀਂ ਖਾਂਦੇ ਹੋ, ਕਿਉਂਕਿ ਬਹੁਤੇ ਤਰ੍ਹਾਂ ਦੇ ਲੋਕ ਕੁਝ ਚੀਜ਼ਾਂ ਖਾ ਲੈਂਦੇ ਆ, ਕੁਝ ਕਈ ਛੱਡ ਦਿੰਦੇ ਆ, ਹਰੇਕ ਦਾ ਅਲੱਗ-ਅਲੱਗ ਸਿਸਟਮ ਹੁੰਦਾ। ਉਸ ਤੋਂ ਬਾਅਦ ਜੀ ਆਪਾਂ ਦੇਖੋ ਇਹ ਚਾਵਲ ਥੋੜ੍ਹੇ ਜਿਹੇ ਫੁੱਲਣੇ ਸ਼ੁਰੂ ਹੋ ਗਏ ਤੇ ਫਿਰ ਆਪਾਂ ਇਹਨੂੰ ਲਗਾਤਾਰ ਮਿਕਸ ਕਰਾਂਗੇ। 10 ਤੋਂ 15 ਮਿੰਟਾਂ ਤੱਕ ਇਹਨੂੰ ਆਪਾਂ ਫੁੱਲ ਫਲੇਮ ਤੇ ਪਕਾ ਲਾਂਗੇ। ਥੋੜ੍ਹੇ ਜਿਹੇ ਕਲਰ ਵਾਸਤੇ ਪਾਵਾਂਗੇ ਇਹਦੇ ਵਿੱਚ ਆਪਾਂ ਕੇਸਰ ਦੇ ਧਾਗੇ।
ਨਾਲ ਨਾਲ ਆਪਣੀ ਖੀਰ ਬਣੀ ਜਾਊਗੀ, ਨਾਲੇ ਇਹ ਕੇਸਰ ਆਪਦਾ ਰੰਗ ਦੇਈ ਜਾਊਗਾ ਤੇ ਬਾਕੀ ਜਿਹੜੀ ਇਸ ਖੀਰ ਦੀ ਖੁਸ਼ਬੂ ਹੈ ਉਹ ਦੂਰ ਤੱਕ ਪਹਿਲਾਂ ਹੀ ਆਉਣੀ ਸ਼ੁਰੂ ਹੋ ਜੂਗੀ। ਪਰ ਆਪਾਂ ਇਹਦੇ ਵਿੱਚ ਚੀਨੀ ਹੈ ਥੋੜ੍ਹੀ ਜਿਹੀ ਅਲੱਗ ਤਰ੍ਹਾਂ ਨਾਲ ਪਾਵਾਂਗੇ। ਇੱਕ ਪੈਨ ਲਵਾਂਗੇ ਜੀ, ਉਹਦੇ ਵਿੱਚ ਪਾਵਾਂਗੇ ਆਪਾਂ ਚੀਨੀ ਤੇ ਬਿਲਕੁਲ ਥੋੜ੍ਹਾ ਜਿਹਾ ਉਹਦੇ ਵਿੱਚ ਆਪਾਂ ਪਾਣੀ ਪਾਵਾਂਗੇ। ਇਹਨੂੰ ਕਰਕੇ ਚੰਗੀ ਤਰ੍ਹਾਂ ਇਹਨੂੰ ਆਪਾਂ ਮਿਕਸ ਕਰ ਲਾਂਗੇ। ਗੈਸ ਦੀ ਫਲੇਮ ਇੱਥੇ ਆਪਾਂ ਬਿਲਕੁਲ ਸਲੋ ਰੱਖਾਂਗੇ। ਜਿਹੜੇ ਹਿਸਾਬ ਨਾਲ ਆਪਾਂ ਇਹ ਚੀਨੀ ਤਿਆਰ ਕਰਾਂਗੇ, ਉਹਦੇ ਨਾਲ ਇਹ ਖੀਰ ਦਾ ਜਿਹੜਾ ਟੇਸਟ ਹੈ ਉਹ ਦੁੱਗਣਾ ਹੋ ਜਾਂਦਾ, ਕਿਉਂਕਿ ਬਿਲਕੁਲ ਮਠਿਆਈਆਂ ਵਰਗਾ, ਕਿਉਂਕਿ ਬਹੁਤੀਆਂ ਮਠਿਆਈਆਂ ਵਿੱਚ ਇਸ ਤਰੀਕੇ ਨਾਲ ਤਿਆਰ ਕਰਕੇ ਜਿਹੜੀ ਖੰਡ ਹੈਗੀ ਆ ਉਹ ਪਾਈ ਜਾਂਦੀ ਹੈ ਤੇ ਇਹਨੂੰ ਪਕਾਉਣ ਦਾ ਜਿਹੜਾ ਟੇਸਟ ਬਣੂਗਾ ਉਹ ਅਲੱਗ ਹੀ ਹੋਊਗਾ। ਜਦੋਂ ਹੀ ਇਹ ਚਾਸ਼ਨੀ ਜੀ ਬਣਨੀ ਸ਼ੁਰੂ ਹੋ ਗਈ ਤੇ ਦੂਜੇ ਪਾਸੇ ਆਪਾਂ ਕੀ ਕਰਾਂਗੇ ਜੀ, ਖੀਰ ਆਪਣੀ ਤਿਆਰ ਹੈ ਤੇ ਇਹਦੇ ਵਿੱਚ ਡਰਾਈ ਫਰੂਟ, ਮਖਾਣੇ ਵਗੈਰਾ ਸਭ ਪਾ ਦਾਂਗੇ। ਗੈਸ ਆਪਾਂ ਬਿਲਕੁਲ ਸਲੋ ਫਲੇਮ ਤੇ ਕੀਤਾ ਹੋਇਆ, ਕਿਉਂਕਿ ਇਹ ਹੌਲੀ ਹੌਲੀ ਪੱਕ ਜੇ ਤੇ ਦੂਜੇ ਪਾਸੇ ਇਹਦੇ ਲਈ ਆਪਾਂ ਜਿਹੜੀ ਚੀਨੀ ਹੈਗੀ ਆ ਪਾਉਣ ਲਈ ਉਹ ਤਿਆਰ ਕਰ ਲਈਏ। ਤੇ ਜਦੋਂ ਹੀ ਦੇਖੋ ਇਸ ਤਰ੍ਹਾਂ ਸੁੱਕ ਕੇ ਇਹ ਬਣ ਜੂਗੀ ਥੋੜ੍ਹੀ ਤਰ੍ਹਾਂ, ਜਿਵੇਂ ਆਪਣੀ ਬੂਰਾ ਖੰਡ ਹੁੰਦੀ ਹੈ ਉਸ ਤਰੀਕੇ ਦੀ ਹੋ ਗਈ, ਤੇ ਆਪਾਂ ਬਾਅਦ ਵਿੱਚ ਇਹਨੂੰ ਖੀਰ ਦੇ ਵਿੱਚ ਮਿਕਸ ਕਰ ਲਾਂਗੇ। ਇਹ ਤਰੀਕਾ ਬੜਾ ਹੀ ਆਸਾਨ ਹੈ ਤੇ ਹਰੇਕ ਕੋਈ ਕਰ ਸਕਦਾ ਹੈ, ਪਰ ਇਹਦੇ ਨਾਲ ਟੇਸਟ ਹੈ ਜਿਹੜਾ ਖੀਰ ਦਾ ਉਹ ਕਈ ਗੁਣਾ ਜ਼ਿਆਦਾ ਹੋ ਜਾਂਦਾ ਹੈ। ਟਰਾਈ ਕਰਕੇ ਜ਼ਰੂਰ ਦੇਖਿਓ, ਕਿਉਂਕਿ ਵਰਤਾਂ ਦੇ ਵਿੱਚ ਨਵੇਂ-ਨਵੇਂ ਟੇਸਟ ਦੀਆਂ ਚੀਜ਼ਾਂ ਖਾਣ ਨੂੰ ਬੜਾ ਦਿਲ ਕਰਦਾ ਹੈਗਾ। ਹੋਰ ਇਹਦੇ ਵਿੱਚ ਕਿਹੜੀਆਂ ਚੀਜ਼ਾਂ ਪਾਉਣੀਆਂ ਤੁਹਾਨੂੰ ਆਪਾਂ ਵੀਡੀਓ ਵਿੱਚ ਦੱਸਦੇ ਹਾਂ। ਜਦੋਂ ਹੀ ਆਪਾਂ ਇਹ ਮਿਕਸ ਕਰ ਲਈ ਚੀਨੀ ਤੇ ਉਸ ਤੋਂ ਬਾਅਦ ਇਹਨੂੰ 3 ਤੋਂ 4 ਮਿੰਟ ਲਈ ਲਗਾਤਾਰ ਪਕਾਵਾਂਗੇ। 20 ਤੋਂ 25 ਮਿੰਟਾਂ ਦੇ ਵਿੱਚ ਲਗਭਗ ਬਣ ਕੇ ਇਹ ਤਿਆਰ ਹੋ ਜਾਂਦੀ ਹੈ, ਕਿਉਂਕਿ ਚਾਵਲ ਜਦੋਂ ਤੁਸੀਂ ਪਹਿਲਾਂ ਭਿਉਂਤੇ ਤਾਂ ਉਹ ਬੜੀ ਛੇਤੀ ਪੱਕ ਜਾਣਗੇ। ਉਸ ਤੋਂ ਬਾਅਦ ਇਹਦੇ ਵਿੱਚ ਤੁਸੀਂ ਪਾਇਓ ਕਿਸ਼ਮਿਸ਼, ਪਰ ਸਭ ਤੋਂ ਲਾਸਟ ਤੇ, ਕਿਉਂਕਿ ਜੇ ਪਹਿਲਾਂ ਹੀ ਪਾਤੇ ਤਾਂ ਇਹ ਜ਼ਿਆਦਾ ਫੁੱਲ ਜਾਂਦੇ ਆ ਤੇ ਕਈਆਂ ਨੂੰ ਜ਼ਿਆਦਾ ਫੁੱਲੇ ਪਸੰਦ ਹੈ, ਕਈਆਂ ਨੂੰ ਨਹੀਂ, ਉਸ ਹਿਸਾਬ ਨਾਲ ਪਾ ਲਿਓ। ਫਿਰ ਆਪਾਂ ਇਹਨੂੰ ਸਰਵ ਕਰਨ ਲਈ ਥੋੜ੍ਹੇ ਜਿਹੇ ਇਹਦੇ ਉੱਪਰ ਕੇਸਰ ਦੇ ਧਾਗੇ ਪਾ ਦਾਂਗੇ ਤੇ ਫਿਰ ਇਹਦੇ ਉੱਪਰ ਆਪਾਂ ਤਰਬੂਜ ਵਗੈਰਾ ਦੇ ਬੀਜ ਜਾਂ ਤੁਸੀਂ ਪਿਸਤੇ, ਹੋਰ ਜਿਹੜੀਆਂ ਵੀ ਚੀਜ਼ਾਂ ਤੁਹਾਨੂੰ ਪਸੰਦ ਹੋਣ ਉਹ ਖੀਰ ਦੇ ਉੱਪਰ ਪਾ ਸਕਦੇ ਹੋ। ਤਾਂ ਇਹ ਖੀਰ ਤੁਸੀਂ ਬਣਾ ਕੇ ਖਾ ਕੇ ਜ਼ਰੂਰ ਦੇਖਿਓ ਤੇ ਮੈਨੂੰ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਓ ਤੁਹਾਡੀ ਖੀਰ ਕਿਹੋ ਜਿਹੀ ਬਣੀ ਹੈ ਤੇ ਬਾਕੀ ਇਹ ਵੀਡੀਓ ਤੁਸੀਂ ਕਿੱਥੋਂ ਕਿੱਥੋਂ ਦੇਖ ਰਹੇ ਹੋ ਉਹ ਵੀ ਜ਼ਰੂਰ ਦੱਸਿਓ। ਤੇ ਐਨੀ ਟੇਸਟੀ ਖੀਰ ਹੈਗੀ ਤਾਂ ਇਹਨੂੰ ਦੇਖ ਤੁਸੀਂ ਲਿਆ, ਹੁਣ ਇਹਨੂੰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਖਾਓ ਤੇ ਇੰਜੋਏ ਕਰੋ।